ਕੋਲੇ ਮੁਹੱਲੇ ਦੇ ਮੌਕੇ ਤੇ ਸ਼ਹੀਦ ਬਾਬਾ ਹਿੰਮਤ ਸਿੰਘ ਖਾਲਸਾ ਵੈਲਫੇਅਰ ਸੁਸਾਇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਦੁੱਧ ਦਾ ਲੰਗਰ ਲਗਾਇਆ ਗਿਆ ਜਾਣਕਾਰੀ ਦਿੰਦੇ ਹੋਏ ਚੇਅਰਮੈਨ ਕੁੰਦਨ ਸਿੰਘ ਕੋਟ ਖਾਲਸਾ ਪ੍ਰਧਾਨ ਮਨਜੀਤ ਸਿੰਘ ਜੀ ਗੁਰਦੇਵ ਸਿੰਘ ਝਲਕ ਅਤੇ ਕੁਲਦੀਪ ਸਿੰਘ ਜੰਮੂ ਵੀ ਉਥੇ ਮੌਜੂਦ ਸਨ ਇਸ ਮੌਕੇ ਮੇਰ ਜਤਿੰਦਰ ਸਿੰਘ ਮੋਤੀ ਭਾਟੀਆਂ ਉਹਨਾਂ ਦੇ ਨਾਲ ਕਾਉਂਸਲਰ ਸ਼ਮਸ਼ੇਰ ਸਿੰਘ ਸੰਧੂ ਜਸਪਾਲ ਸਿੰਘ ਮੌਜੂਦ ਸਨ ਜੰਮੂ ਸੰਤੋਖ ਸਿੰਘ ਰਾਹੀ ਦਵਿੰਦਰ ਸਿੰਘ ਫਤਾਹਪੁਰ ਸੁਖਦੇਵ ਸਿੰਘ ਸੀਨੀਅਰ ਮੀਤ ਪ੍ਰਧਾਨ ਹਰਜੀਤ ਸਿੰਘ ਜਨਸ ਖੱਤਰ ਤੇ ਖਰਚਨਜੀਤ ਸਿੰਘ ਜਸਪਾਲ ਸਿੰਘ ਰঞ্জੀਤ ਸਿੰਘ ਦਿਲਬਖ ਸਿੰਘ ਸੁਰਿੰਦਰ ਸਿੰਘ ਕੁਲਵੰਤ ਸਿੰਘ ਜਸਵੰਤ ਸਿੰਘ ਸੁਨੀਲ ਪਨੋਟ ਭੁਪਿੰਦਰ ਸਿੰਘ ਅਤੇ ਸਾਰੇ ਸੋਸਾਇਟੀ ਦੇ ਮੈਂਬਰ ਉਥੇ ਹਾਜ਼ਰ ਸਨ ਜਿਨ੍ਹਾਂ ਵੱਲੋਂ ਦੁੱਧ ਦੇ ਲੰਗਰ ਨੂੰ ਸਫਲ ਬਣਾਉਣ ਲਈ ਵੱਧ ਚੜ੍ਹ ਕੇ ਸਹਿਯੋਗ ਕਰਨ ਦਾ ਭਰੋਸਾ ਦਿੱਤਾ। ਵਾਹੇ ਗੁਰੂ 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 ਵਾਹੇ ਵਾਹਿਗੁਰੂ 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 ਵਾਹੇ ਗੁਰੂ ਵਾਹੇ ਵਾਹੇ ਗੁਰੂ ਵਾਹੇ ਵਾਹੇ ਗੁਰੂ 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 ਅੱਜ ਹੋਲੇ ਮੱਲੇ ਦੇ ਸਬੰਧ ਦੇ ਵਿੱਚ ਜੋ ਇੱਥੇ ਸ਼ਹੀਦ ਬਾਬਾ ਹਿੰਮਤ ਸਿੰਘ ਜੀ ਖਾਲਸਾ ਜੀ ਦੇ ਯਾਦ ਦੇ ਵਿੱਚ ਇੱਥੋਂ ਸੋਸਾਇਟੀ ਵੱਲੋਂ ਜਿਹੜਾ ਲੰਗਰ ਲਗਾਇਆ ਗਿਆ ਅੱਜ ਸਾਡੇ ਨਾਲ ਸਾਹ ਚਮਸ਼ੀਰ ਸਿੰਘ ਜੀ ਸਾਡੇ ਜਿਹੜੇ ਕੌਂਸਲ ਸਭਾ ਨੇ ਸਾਹ ਜਸਪਾਲ ਸਿੰਘ ਜਿਹੜਾ ਸਾਡੇ ਆਮ ਆਦਮੀ ਪਾਰਟੀ ਦੇ ਆਗੂ ਨੇ ਔਰ ਇਹ ਸਰਦਾਰ ਹਿੰਮਤ ਸਿੰਘ ਜੀ ਸ਼ਹੀਦ ਹਮਸੇਂ ਜੀ ਖਾਲਸਾ ਜਿਹੜੀ ਸੁਸਾਇਟੀ ਹੈ ਉਹਨਾਂ ਦੇ ਸਾਰੇ ਆਗੂ ਖੜੇ ਨੇ ਸੇਵਾਦਾਰ ਖੜੇ ਨੇ ਸੋ ਅੱਜ ਦੇ ਇਸ ਹੋਲੇ ਮਹੱਲੇ ਦੇ ਦਿਨ ਤੇ ਮੈਂ ਆਪਣੇ ਵੱਲੋਂ ਇਹਨਾਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਔਰ ਸਾਰੇ ਅੰਮ੍ਰਿਤਸਰ ਸ਼ਹਿਰ ਵਾਸੀਆਂ ਨੂੰ ਜਿਹੜੀ ਇਸ ਦਿਨ ਦੇ ਉੱਤੇ ਮੁਬਾਰਕਬਾਦ ਦਿੰਦਾ ਜੀ ਧੰਨਵਾਦ ਵੇਖੋ ਜੀ ਅੱਜ ਬਹੁਤ ਹੀ ਇਤਿਹਾਸਕ ਜਿਹੜਾ ਦਿਨ ਆ ਬੱਬਾ ਮਸਤਰਾਮੀ ਜੀ ਹੋਲੇ ਮਹੱਲੇ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਜੀ ਧੰਨਵਾਦ ਸਾਰਿਆਂ ਦਾ ਸਾਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਵੱਲੋਂ ਖਾਲਸਾ ਦੇ ਜਿਹੜੇ ਇਹ ਹੋਲਾ ਮਹੱਲਾ ਸਾਜਿਆ ਗਿਆ ਉਸ ਤੇ ਸਮੂਹ ਸਾਧ ਸੰਗਤ ਨੂੰ ਮੈਂ ਕੋਟ ਖਾਲਸਾ ਨਿਵਾਸੀ ਔਰ ਅੰਮ੍ਰਿਤਸਰ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਇਹ ਇਸ ਪਵਿੱਤਰ ਦਿਹਾੜੇ ਦੀ ਬਹੁਤ-ਬਹੁਤ ਮੁਬਾਰਕਾਂ ਦਿੰਦਾ ਤੇ ਆਸ਼ਕਰਦਾ ਵੀ ਹੋਲੇ ਮਹੱਲੇ ਨੂੰ ਇੱਕ ਰੰਗਾਂ ਦੇ ਜਿਹੜੇ ਰੰਗੋਲੀ ਦਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਇਆ ਜਾਵੇ ਉਸੇ ਤਰ੍ਹਾਂ ਪੰਜਾਬ ਦੀ ਸਿਹਤ ਅਤੇ ਜਵਾਨੀ ਨੂੰ ਬਚਾਇਆ ਜਾ ਸਕੇ ਧੰਨਵਾਦ ਜੀ ਮੈਂ ਗੁਰਦੇਵ ਸਿੰਘ ਦੀ ਝਲਕ ਸ਼੍ਰੀਮਨ ਬਾਬਾ ਫਿਰਮਰ ਸਿੰਘ ਵਾਲਾ ਪਰਸੇੜੀ ਦਾ ਖਜਾਨਚੀ ਹਾਂ ਜੀ ਅਸੀਂ ਹਰ ਸਾਲ ਦੀ ਤਰ੍ਹਾਂ ਹੋਲੇ ਮਹੱਲੇ ਦੇ ਸਬੰਧ ਵਿੱਚ ਜੋ ਕਿ ਸਾਡੇ ਕੋਟ ਖਾਲਸਾ ਵਿੱਚ ਫਤਿਹਬਖਸ਼ ਬੋੜੀ ਸਾਹਿਬ ਵਿਖੇ 1940 ਵਿੱਚ ਹੋਲੇ ਮਹੱਲੇ ਸ਼ੁਰੂ ਹੋਇਆ ਸੀ ਫਿਰ ਤਨਤਨ ਗੁਰਦਨਦੇਵ ਜੀ ਮਹਾਰਾਜ ਉਸ ਤੋਂ ਬਾਅਦ ਸਿੰਘ ਨੂੰ ਹਰਗੋਬਿੰਦ ਸਾਹਿਬ ਜੀ ਇੱਥੇ ਆਏ ਸਨ ਤਨਤਨ ਬਾਬਾ ਮਸਤ ਰਾਮ ਜੀ ਨੇ ਇਸ ਤਪੱਸਿਆ ਕੀਤੀ ਉਸ ਤੋਂ ਬਾਅਦ ਇਹ ਮੇਲਾ ਸ਼ੁਰੂ ਹੋ ਗਿਆ ਉਤੰਤਰ ਬਾਬਾ ਮੋਤੀਦਾਉ ਜੀ ਮਹਿਰਾ ਜਿਹਨਾਂ ਦੇ ਸੰਹਰਾਂਤ ਦੇ ਵਿੱਚ ਗੋਲ ਵਿੱਚ ਪੜੇ ਤਾਂ ਯਾਦ ਵਿੱਚ ਅਸੀਂ ਹਰ ਸਾਲ ਦੀ ਤਰ੍ਹਾਂ ਦੁੱਧਾ ਲੰਗਰ ਲਗਾਇਆ ਜਾਂਦਾ ਸਭਾ ਵੱਲੋਂ ਆ ਜੀ ਨਾਮ ਬੋਲ ਕੇ ਜੀ ਕਰਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਹਰਦੀਪ ਸਿੰਘ ਸਖਤਰ ਵੈਲਫੇਅਰ ਸੁਸਾਇਟੀ ਕੋਟ ਖਾਲਸਾ ਬਾਬਾ ਹਮਿੰਦਰ ਸਿੰਘ ਜੀ ਇਹ ਹਰ ਸਾਲ ਦੀ ਤਰ੍ਹਾਂ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਜੋ ਦੁੱਧੇ ਲੰਗਰ ਲਗਾਇਏ ਜਾਂਦੇ ਹਨ ਇਸ ਵਾਰ ਵੀ ਵਾਚੜ ਕੇ ਸੰਗਤਾਂ ਨੇ ਸੇਵਾ ਕੀਤੀ ਹੈ ਹੋਲਾ ਮਹਲਾ ਗੁਰਦਾਰਾ ਬੋੜੀ ਸਾਹਿਬ ਜੋ ਥਿਆਰ ਸਾਲ ਕੀਤਾ ਮਨਾਇਆ ਜਾਂਦਾ ਹੈ ਇਹ ਸੇਵਾ ਦੇ ਵਿੱਚ ਦੁੱਧ ਦੇ ਲੰਗਰ ਲਗਾਏ ਗਏ ਨੇ ਇਹ ਬਾਬਾ ਮੋਤੀराम ਜੀ ਮਹਿਰਾ ਜਿਨ੍ਹਾਂ ਨੇ ਛੋਟੇ ਸਾਹਿਬ ਜੀ ਨੂੰ ਦੁੱਧ ਦੀ ਸੇਵਾ ਕੀਤੀ ਸੀ ਉਹਨਾਂ ਦੀ ਯਾਦ ਦੇ ਵਿੱਚ ਇਹ ਦੁੱਧ ਦੇ ਲੰਗਰ ਲਗਾਏ ਹਨ ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਹਰ ਸਾਲ ਵਤ ਵਤ ਸੇਵਾ ਕਰਿਆ ਕਰੋ ਆਪ ਹੱਥੀਂ ਕਰਿਆ ਕਰੋ ਤਨ ਮਨ ਤਨ ਸੇਵਾ ਕਰਕੇ ਗੁਰੂ ਮਹਾਰਾਜ ਦੇ ਕਰਦੀਆਂ ਖੁਸ਼ੀਆਂ ਪ੍ਰਾਪਤ ਕਰੋ ਤਨ ਤਨ ਬਾਬਾ ਮੋਤੀराम ਜੀ ਜਨਦੀ ਜਾਤ ਦੇ ਵਿੱਚ ਇੱਥੇ ਹਰ ਸਾਲ ਦੀ ਤਰ੍ਹਾਂ ਦੁੱਧ ਤੇ ਲੰਗਰ ਵੀ ਲਗਾਏ ਜਾਂਦੇ ਹਨ ਸਮੂਹ ਸੰਗਤਾਂ ਨੂੰ ਬੇਨਤੀ ਹੈ ਗੁਰੂ ਘਰ ਦੇ ਨੇਤ ਨਿਮਰ ਕਰਕੇ ਗੁਰਬਾਣੀ ਬੜ ਕੇ ਆਪਣਾ ਜੀਵ ਸਫਲਾ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਧਾਨ ਜੀ ਨਾਮ ਬੋਲ ਕੇ ਜੀ ਨਾ ਨੰਦਨ ਸਿੰਘ ਚੇਅਰਮੈਨ ਬਾਬਾ ਇਨਸਰਵਲ ਸੋਸਾਇਟੀ ਕੋਟਕਾਲ ਸਾਹਿਬ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਹਾਪੁਰਸ਼ ਬਾਬਾ ਹਿਮਸਿੰਘ ਖਾਲਸਾ ਦੀ ਯਾਦ ਵਿੱਚ ਦੁੱਧਾ ਲੰਗਰ ਹਰ ਸਾਲ ਹੁੰਦਾ ਹੈ ਇਸ ਸਾਲ ਵੀ ਦੁੱਧਾ ਲੰਗਰ ਜਿਹੜਾ ਉਹ ਲਗਾਇਆ ਗਿਆ ਕਿੰਨੇ ਸਾਲਾਂ ਤੋਂ ਲੰਗਰ ਲਗਾ ਰਹੇ ਹੋ ਮੇਰਾ ਖਿਆਲ 8-10 ਸਾਲ ਹੈ ਹਾਂ 18 ਸਾਲ ਹਾਂਜੀ ਕਿੰਨੇ ਸਾਲਾਂ ਲੰਗਰ ਲਗਾ ਰਹੇ ਹੋ 18 ਸਾਲ ਹੋ ਗਏ ਸੰਗਤਾਂ ਵਾਸਤੇ ਕੀ ਪ੍ਰਬੰਧ ਕੀਤੇ ਹੋਣਗੇ ਸੰਗਤਾਂ ਵਾਸਤੇ ਦੁੱਧਾ ਲੰਗਰ ਉਹਦੀ ਮਤਲਬ ਸੇਵਾ ਚੱਲ ਰਹੀ ਆ ਹੰਝ ਤੱਕ ਸ਼ਾਮ ਤੱਕ ਚੱਲੇਗੀ ਆਨਿ ਦਾ ਨਾਮ ਮਨਜੀਤ ਸਿੰਘ ਜੀ ਵੈਲਵਰ ਸੋਸਾਇਟੀ ਬਾਬਾ ਹਿਮਸੇਵਲ ਸੋਸਾਇਟੀ ਦੇ ਪ੍ਰਧਾਨ ਤੇ ਆਪ ਜੀ ਨੂੰ ਬੇਨਤੀ ਹੈ ਕਿ ਅੱਜ ਦੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ 1704 ਈਸਵੀ ਵਿੱਚ ਖੋਲੇ ਮੱਲੇ ਦਾ ਜੋ ਸਾਨੂੰ ਸੰਦੇਸ਼ ਦਿੱਤਾ ਹੈ ਕਿ ਪਿਆਰ ਵਧੋੜਾ ਇਹ ਸਿਰਫ ਰੰਗਾਂ ਦੇ ਸੁੱਟਣ ਦੇ ਨਾਲ ਨਹੀਂ ਆ ਦੁੱਧ ਦਾ ਲੰਗਰ ਬਾਬਾ ਮੋਤੀराम ਮਹਾਰਾਜੀ ਦੇ ਜਾਦ ਵਿੱਚ ਸ਼ਿਕਾਇਰ ਰਹੇ ਇਹਨਾਂ ਨੂੰ ਬਾਬਾ ਹਿਮਤ ਸਿੰਘ ਦੀ ਪੰਜਾ ਪਿਆਰਿਆਂ ਦੇ ਵਿੱਚ ਸਨ ਉਹਨਾਂ ਦੇ ਇਤਜਾਦ ਵਿੱਚ ਇਕੱਠੇ ਰਲ ਕੇ ਆਪਾਂ ਪਿਆਰ ਤੇ ਵਿਧਾਨ ਵਾਸਤੇ ਸਾਰੀ ਸੰਗਤ ਨੂੰ ਦੁੱਧ ਦਾ ਲੰਗਰ ਸ਼ਿਕਾਰੇ ਨਾਲ ਬੜੇ ਪਿਆਰ ਤੇ ਸਤਿਕਾਰ ਨਾਲ ਕੁਰਸੀਆਂ ਦੇ ਢਾ ਕੇ ਪਿਆਰਿਆ ਨੇ ਆਪ ਸਾਰੇ ਸੰਗਤਾਂ ਨੂੰ ਇਹੋ ਸੰਦੇਸ਼ ਦਿੱਤਾ ਜਾਂਦਾ ਕਿ ਪਿਆਰ ਆਪਸ ਵਿੱਚ ਪਿਆਰ ਵਧਾਓ ਤੇ ਨਫਰਤ ਦੀ ਜਿਹੜੀ ਆ ਨਾ ਉਹਨੂੰ ਹਮੇਸ਼ਾ ਹੀ ਖਤਮ ਕਰੋ ਇਸੇ ਦੇ ਨਾਲ ਹੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਈ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਤੇ ਆਪਣੇ ਚੈਨਲ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ